ਵੈਂਟੀਲੇਟਰ ਤੇ ਪਏ ਨੇ, ਬਹੱਤਰ ਘੰਟੇ ਹੋ ਗਏ। ਕਹਿੰਦੇ ਮਹਾਰਾਜ ਜੀ, ਡਾਕਟਰ ਕਹਿੰਦੇ ਨੇ ਇਹਨੂੰ ਆਪਣੀ ਬਾਡੀ ਨੂੰ ਲੈ ਜਾਓ, ਅਸੀਂ ਵੈਂਟੀਲੇਟਰ ਤੇ ਰੱਖੀ ਹੋਈ ਹੈ, ਮੁਸ਼ਕੇ ਨਾ, ਮੈਂ ਨਹੀਂ ਲੈਣੀ, ਤੁਸੀਂ ਕਿਰਪਾ ਕਰੋ, ਇਹ ਪੁੱਤਰ ਦੀ ਦਾਤ ਤੁਸੀਂ ਦਿੱਤੀ ਸੀ। ਧੰਨ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ। ਗੱਲ ਕਿੱਥੋਂ ਦੀ ਆ? ਹਾਪੁਰ ਦੀ। ਮੁੰਡੇ ਦਾ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦਾ, ਖੋਪੜਾ ਖੁੱਲ ਗਿਆ, ਦੋ ਫਾੜ ਹੋ ਗਏ। ਪਹੁੰਚ ਗਏ ਮਹਾਰਾਜ ਦੇ ਕੋਲ, ਰੋਈ ਜਾਂਦੇ ਨੇ। ਕਹਿੰਦੇ ਡਾਕਟਰ ਨੂੰ ਦਵਾ ਦੱਸੇਂਗੇ ਭਾਈ ਤਾਂ ਦਵਾਈ ਦਊਗਾ ਡਾਕਟਰ। ਕਹਿੰਦੇ ਮਹਾਰਾਜ ਜੀ, ਆਹ ਖੇਡ ਵਰਤ ਗਈ, ਡਾਕਟਰ ਕਹਿੰਦੇ ਲੈ ਜਾਓ ਇਹਨੂੰ, ਹੁਣ ਇਹ ਤਾਂ ਖਤਮ ਹੈ। ਮੈਂ ਨਹੀਂ ਲੈ ਕੇ ਆਉਣਾ ਮਹਾਰਾਜ ਜੀ। ਕਹਿੰਦੇ ਮਾਤਾ ਤੂੰ ਕਿਉਂ ਲੈ ਕੇ ਆਉਣਾ, ਮਰੇ ਦਾ ਕੋਈ ਇਲਾਜ ਹੈ? ਬਿਮਾਰੀ ਦਾ ਤਾਂ ਇਲਾਜ ਹੈ, ਮਰੇ ਦਾ ਤਾਂ ਕੋਈ ਇਲਾਜ ਨਹੀਂ ਨਾ, ਮਰੇ ਮੁੱਕਰੇ ਦਾ। ਕਹਿੰਦੀ ਮਹਾਰਾਜ ਉਹ ਤੁਸੀਂ ਜਾਣੋ। ਕਹਿੰਦੇ ਕੋਈ ਨਹੀਂ, ਗੁਰੂ ਭਲੀ ਕਰੇਗਾ। ਕਹਿੰਦੇ ਮੈਨੂੰ ਭਲੀ ਤੇ ਭਰੋਸਾ ਨਹੀਂ, ਮੈਂ ਨਹੀਂ ਜਾਣਦੀ ਭਲੀ ਹੋਊਗੀ ਨਹੀਂ ਹੋਊਗੀ, ਤੁਸੀਂ ਕਹੋ ਮੇਰਾ ਪੁੱਤਰ ਜਿਉਂਦਾ ਹੋਊਗਾ। ਕਹਿੰਦੇ ਕੋਈ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ। ਬਹੱਤਰ ਘੰਟੇ ਹੋ ਗਏ ਹਸਪਤਾਲ ਦੇ ਵਿੱਚ ਪਿਆ, ਹਸਪਤਾਲ ਦੇ ਵਿੱਚ। ਕਹਿੰਦੇ ਨਾ ਨਾ, ਤੁਸੀਂ ਇਹ ਕਹੋ ਕਿ ਮੈਂ ਹਸਪਤਾਲ 'ਚ ਜਾਵਾਂ ਤੇ ਮੇਰਾ ਪੁੱਤ ਮੇਰੇ ਨਾਲ ਗੱਲਾਂ ਕਰੇ। ਕਹਿੰਦੇ ਮਾਤਾ ਅਗਰ ਇਹੋ ਜਿਹੀ ਸ਼ਰਧਾ ਤੇ ਇਹੋ ਜਿਹਾ ਹੀ ਹੋਏਗਾ। ਬੋਲੋ ਸਤਨਾਮ। ਜਦ ਜਦੋਂ ਮਾਤਾ ਪਹੁੰਚੀ ਹਸਪਤਾਲ ਆਈਸੀਯੂ ਵਾਰਡ ਦੇ ਵਿੱਚ, ਤੇ ਪੁੱਤ ਜਿਹੜਾ ਕਹਿੰਦੇ ਲੈ ਜਾਓ ਵੈਂਟੀਲੇਟਰ ਤੇ ਰੱਖਿਆ, ਬਾਡੀ ਨਾ ਮੁਸ਼ਕ ਜਾਵੇ, ਪਿਆ ਉੱਠ ਕੇ ਕਹਿੰਦਾ ਮੰਮਾ ਕਿੱਥੇ ਚਲੀ ਗਈ, ਮੈਂ ਤੈਨੂੰ ਕਦੋਂ ਦਾ ਉਡੀਕਦਾ। ਬੋਲੋ। ਮਿਰਤਕ ਕੋ ਪਾਇਓ ਤਨ ਸਾਸਾ ਬਿਸ਼ਰਤ ਆਨ ਮਿਲਾਇਆ। ਇਹ ਮੈਂ ਇਹੋ ਜਿਹੀ ਸੰਤਾਂ ਦੀ ਮਹਿਮਾ ਆਪਾਂ ਨੂੰ ਨਹੀਂ ਪਤਾ, ਆਪਾਂ ਨੂੰ ਨਹੀਂ ਪਤਾ ਇਹ ਚੀਜ਼ਾਂ ਦੇ।